ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਮਾਲਕ ਨੇ ਕੱਲ੍ਹ ਤੋਂ ਆਪਾਂ ਨੂੰ ਇੱਕ ਓੰਕਾਰ ਜੋ ਆਦਿ ਤੋਂ ਇੱਕ ਅਗਾਂਹ ਵੀ ਮਾਲਕ ਨੇ ਵਰਤਣਾ ਹੈ। ਆਪਾਂ ਕੱਲ੍ਹ ਮਾਲਕ ਦੀ ਇੱਕ ਓੰਕਾਰ ਦੀ ਤੁੱਛ ਮਾਤਰ ਵਾਹਿਗੁਰੂ ਜੀ ਮਾਲਕ ਨੇ ਵਿਚਾਰ ਕਰਵਾਈ ਸੀ। ਸੋ ਮਾਲਕ ਕਿਰਪਾ ਕਰਨ ਅੱਗੇ ਆਪਾਂ ਨੂੰ ਹੋਰ ਸੋਝੀ ਦੇ ਕੇ ਆਪਣੇ ਸ਼ਬਦ ਦੀ ਵਿਚਾਰ ਆਪ ਹੀ ਕਰਵਾ ਲੈਣ। ਕਿਰਪਾ ਕਰਨ ਵਾਹਿਗੁਰੂ ਜੀ। ਆਪ ਜੀ ਸਮੂਹ ਸੰਗਤ ਜੀ ਦੀ ਅਸੀਸਾਂ ਦੁਆਰਾ, ਗੁਰੂ ਸਾਹਿਬ ਦੀ ਕਿਰਪਾ ਦੁਆਰਾ ਹੀ ਇਹ ਸ਼ਬਦ ਦੀ ਵਿਚਾਰ ਜੋ ਮਾਲਕ ਨੇ ਆਰੰਭ ਕਰਵਾਈ ਹੈ, ਉਸ ਦਾ ਆਪਾਂ ਅੱਗੇ ਆਨੰਦ ਲੈ ਸਕੀਏ। ਮਾਲਕ ਸਾਨੂੰ ਸੁਮੱਤ ਬੁੱਧ ਬਖਸ਼ਣ, ਆਪ ਜੀ ਆਪਣੀ ਗੁਰਮਤਿ ਬਖਸ਼ਣ ਵਾਹਿਗੁਰੂ ਜੀ। ਅੱਗੇ ਮਾਲਕ ਸਮਝਾ ਰਹੇ ਨੇ, ਇੱਕ ਓੰਕਾਰ ਸਤਿਨਾਮ। ਉਹ ਵਾਹਿਗੁਰੂ ਅਕਾਲ ਪੁਰਖ ਜੋ ਇੱਕ ਹੈ, ਉਹ ਸੱਚਾ ਹੈ, ਉਸ ਦਾ ਨਾਮ ਵੀ ਵਾਹਿਗੁਰੂ ਜੀ ਸੱਚਾ ਹੈ। ਸਤਿਨਾਮ ਦਾ ਕੇਂਦਰੀ ਭਾਵ ਵਾਹਿਗੁਰੂ ਜੀ ਜੋ ਸੱਚ ਵਰਤ ਰਿਹਾ, ਸੱਚ ਦਾ ਪਸਾਰਾ ਹੈ, ਸੱਚ ਵਿੱਚ ਹੀ ਸੱਚ ਸਮਾਇਆ ਹੋਇਆ ਹੈ ਤੇ ਉਸਦਾ ਨਾਮ ਵੀ ਵਾਹਿਗੁਰੂ ਜੀ ਸੱਚਾ ਹੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸੱਚ ਸਰੂਪ ਹਨ। ਉਹਨਾਂ ਦਾ ਨਾਮ ਜੋ ਕਿ ਪੂਰੇ ਖੰਡਾਂ, ਬ੍ਰਹਮੰਡਾਂ, ਦੀਪਾਂ, ਲੋਆਂ, ਪਤਾਲਾਂ ਵਿੱਚ ਚੱਲ ਰਿਹਾ ਸਤਿਨਾਮ, ਜੋ ਪਰਾ ਪੂਰਬਲਾ ਵਾਹਿਗੁਰੂ ਆ, ਉਹ ਸੱਚੇ ਪਾਤਸ਼ਾਹ ਸਦਾ ਸਦੀਵੀ ਹੀ ਰਹਿਣਾ ਉਸਨੇ। ਸਤਿਨਾਮ ਜਿਹਦਾ ਨਾਮ ਵੀ ਸੱਚਾ ਹੈ, ਉਹ ਸਤਿਨਾਮ, ਸਤ ਪਲੱਸ ਨਾਮ, ਉਹ ਸੱਚ ਦਾ ਹੀ ਨਾਮ ਹੈ ਵਾਹਿਗੁਰੂ, ਜੋ ਬਖਸ਼ ਦਿਓ ਵਾਹਿਗੁਰੂ ਜੀ, ਜੋ ਬ੍ਰਹਿਮੰਡ ਵਿੱਚ ਗੂੰਜ ਰਿਹਾ ਹੈ, ਜੋ ਸਾਡੇ ਹਰ ਇੱਕ ਘਟ ਘਟ ਵਿੱਚ ਸੱਚ ਹੀ ਸਮਾਇਆ ਹੋਇਆ ਹੈ। ਸਾਨੂੰ ਵਾਹਿਗੁਰੂ ਜੀ ਇਹੀ ਸਮਝਾ ਰਹੇ ਨੇ, ਸਾਡੇ ਅੰਦਰ ਦੀ ਖੋਜ, ਅਸੀਂ ਸੱਚ ਨੂੰ ਕਿੱਦਾਂ ਉਸਦੇ ਦਰਸ਼ਨ ਕਰੀਏ, ਕਿ ਕਿੱਦਾਂ ਅਸੀਂ ਸੱਚ ਨੂੰ ਸੱਚ ਵਿੱਚ ਸਮਾਉਣਾ ਹੈ। ਸਾਨੂੰ ਸੱਚ ਵਿੱਚ ਸਮਾਉਣ ਲਈ ਹੀ ਵਾਹਿਗੁਰੂ ਜੀ ਨੇ ਸਾਨੂੰ 1430 ਅੰਗਾਂ ਵਿੱਚ ਸਮਝਾਇਆ ਹੈ ਕਿ ਸਤਿਨਾਮ ਕਿਵੇਂ ਬਣੀਏ। ਉਹ ਵਾਹਿਗੁਰੂ ਹੀ ਹੈ ਜਿਹੜਾ ਸਾਨੂੰ ਸੱਚ ਨੂੰ ਸਮਾਉਣਾ ਸਿਖਾਊਗਾ।
ਸਤਿਨਾਮ ਕਰਤਾ ਪੁਰਖ। ਕਰਤਾ ਵਾਹਿਗੁਰੂ ਜੀ ਜਿੱਦਾਂ ਕੋਈ ਚੀਜ਼ ਨੂੰ ਕਰਨ ਵਾਲਾ ਹੈ, ਉਹ ਕਰਤਾ ਹੀ ਹੈ। ਜੋ ਸਾਰਾ ਸ੍ਰਿਸ਼ਟੀ, ਸਾਰੀ ਰਚਨਾ ਮਾਲਕ ਨੇ ਹੀ ਰਚੀ ਆ, ਸੋ ਸਾਨੂੰ ਵੀ ਮਾਲਕ ਨੇ ਹੀ ਰਚਿਆ। ਇਕੱਲੀ ਮਨੁੱਖਾ ਜੀਵਨ ਦੇ ਹੀ ਨਹੀਂ ਵਾਹਿਗੁਰੂ ਜੀ, ਪੂਰਾ ਪਤਾ ਨਹੀਂ ਕਿੰਨੇ ਕੁ ਪਤਾਲ, ਕਿੰਨੀਆਂ ਕੁ ਧਰਤੀਆਂ, ਕਿੰਨਾ ਕੁ ਮਾਲਕ ਨੇ ਕੀਤਾ ਹੈ, ਉਹ ਵਾਹਿਗੁਰੂ ਜੀ ਹੀ ਨੇ ਹੀ ਕੀਤਾ ਹੈ। ਸਾਨੂੰ ਉਸਨੇ ਹੀ ਰਚਿਆ ਹੈ, ਉਸਨੇ ਮਾਲਕ ਆਪਾਂ ਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਮਾਲਕ ਕਹਿੰਦੇ, ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਕਹਿੰਦੇ ਜਿਸ ਮਾਲਕ ਨੇ ਤੈਨੂੰ ਸਾਜਿਆ ਹੈ, ਹੈ ਨਾ, ਫਿਰ ਸਵਾਰਿਆ ਅਤੇ ਜਿਹਨੇ ਤੇਰੀ ਰਚਨਾ ਰਚੀ ਹੈ, ਉਹ ਕਰਤਾ ਪੁਰਖ ਹੀ ਹੈ। ਅਤੇ ਅੱਗੇ ਮਾਲਕ ਜੀ ਸਾਨੂੰ ਹੋਰ ਵੀ ਆਪਾਂ ਨੂੰ ਮਾਲਕ ਸਮਝਾਉਂਦੇ ਨੇ ਬਾਣੀ ਦੇ ਵਿੱਚੋਂ ਹੀ ਵਾਹਿਗੁਰੂ ਜੀ ਆਪਾਂ ਲੈ ਕੇ ਚੱਲਾਂਗੇ, ਕਿਉਂਕਿ ਇੱਕ ਸੱਚ ਦੀ ਗੱਲ ਹੋ ਰਹੀ ਆ ਕਿ ਅਕਾਲ ਪੁਰਖ ਦੀ ਮਾਲਕ ਦੀ ਗੱਲ ਹੋ ਰਹੀ ਹੈ ਵਾਹਿਗੁਰੂ ਜੀ। ਕਹਿੰਦੇ ਸੰਚ ਹਰ ਤਨ ਪੂਜ ਸਤਿਗੁਰ, ਛੋੜ ਸਗਲ ਵਿਕਾਰ, ਜਿਨ ਤੂੰ ਸਾਜ ਸਵਾਰਿਆ ਸਵਾਰਿਆ, ਹਰ ਸਿਮਰ ਹੋਏ ਉਧਾਰ। ਕਹਿੰਦੇ ਉਸ ਪਰਮਾਤਮਾ ਜਿਹੜਾ ਇੱਕ ਓੰਕਾਰ ਜੋ ਸੱਚਾ ਹੈ, ਸਦੀਵੀ ਹੈ ਵਾਹਿਗੁਰੂ ਜੀ, ਤੁਸੀਂ ਕਹਿੰਦੇ ਉਸ ਨੂੰ ਜੇ ਮਿਲਣਾ ਹੈ ਤਾਂ ਸਾਰੇ ਵਿਕਾਰ ਛੱਡ ਕੇ, ਤੇ ਜਿਸ ਨੇ ਤੈਨੂੰ ਉਹ ਕਰਤਾ ਪੁਰਖ, ਇੱਥੇ ਕਰਤਾ ਵਾਹਿਗੁਰੂ ਜੀ ਆਪਾਂ ਦੇਖਣਾ ਮਾਲਕ ਕਿ ਜਿਸ ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕਰਕੇ ਇੰਨਾ ਵਧੀਆ ਸੋਹਣਾ ਬਣਾਇਆ ਹੈ, ਕਹਿੰਦੇ ਉਹਨੂੰ ਵਾਹਿਗੁਰੂ ਜੀ ਕਰਤੇ ਨੂੰ ਸਿਮਰੋ। ਜੇ ਸਿਮਰਾਂਗੇ ਫੇਰ ਹੀ ਅਸੀਂ ਵਿਕਾਰਾਂ ਤੋਂ ਬਚਾਂਗੇ। ਸਾਨੂੰ ਮਾਲਕ ਹਰ ਜਗ੍ਹਾ ਕਰਤਾ ਹੀ ਸਾਨੂੰ ਦਿਸਣਾ ਚਾਹੀਦਾ, ਜੋ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ, ਜੋ ਹਰ ਇੱਕ ਚੀਜ਼ ਵਿੱਚ ਆਪਣਾ ਕਰਤਾ ਭਾਵ ਛੱਡ ਰਿਹਾ, ਉਹ ਸਾਨੂੰ ਦੇਖਣਾ ਆ ਜਾਵੇ ਵਾਹਿਗੁਰੂ ਜੀ। ਕਰਤਾ ਪੁਰਖ ਹੈ ਕੀ ਆ? ਕਰਤਾ ਹੀ ਹੈ ਵਾਹਿਗੁਰੂ, ਜੋ ਇੰਨੀ ਬਨਸਪਤੀ ਵਿੱਚ ਕ੍ਰੀਏਟਿਵ ਬਣ ਕੇ ਵਰਤ ਰਿਹਾ ਹੈ, ਕਿਉਂਕਿ ਮਾਲਕ ਵਰਗਾ ਵਾਹਿਗੁਰੂ ਜੀ ਕਰਤਾ ਹੈ ਵੀ ਕੋਈ ਨਹੀਂ।
ਸਾਨੂੰ ਕੁਛ ਬਣਾਉਣਾ ਪੈ ਜਾਵੇ ਨਾ, ਸਾਨੂੰ ਮਤਲਬ ਬੜੀ ਦੌੜ ਭੱਜ ਕਰਨੀ ਪੈਂਦੀ ਹੈ। ਅਤੇ ਮਾਲਕ ਨੇ ਤਾਂ ਸਾਡੇ ਘੜ ਘੜ ਕੇ ਸਾਡੇ ਹਰ ਇੱਕ ਅੰਗ ਲਾਏ ਨੇ ਵਾਹਿਗੁਰੂ ਜੀ। ਇੱਕ ਆਮ ਹੁਣ ਦੇਖ ਲਓ ਤੁਸੀਂ ਮੋਰ ਪੰਛੀ ਆ ਨਾ, ਕਿੰਨੇ ਕੁ ਰੰਗ ਨੇ ਅਸੀਂ ਗਿਣ ਨਹੀਂ ਸਕਦੇ। ਕਿੰਨੀ ਕਲਾ ਮਾਲਕ ਨੇ ਉਸ ਵਿੱਚ ਵਰਤਾਈ ਆ, ਕਿੰਨੇ ਕੁ ਰੰਗ ਭਰੇ ਨੇ ਜੋ ਸਾਡੀ ਸੋਚ ਤੋਂ ਬਾਹਰ ਨੇ, ਨਹੀਂ ਗਿਣੇ ਜਾ ਸਕਦੇ। ਮਾਲਕ ਬੜਾ ਬੇਅੰਤ ਹੈ, ਕਿਵੇਂ ਸਾਨੂੰ ਭੋਜਨ ਦੇ ਕੇ ਸਾਡੇ ਅੰਦਰ ਕਿੱਦਾਂ ਉਸ ਭੋਜਨ ਨੂੰ ਬਲੱਡ ਬਣਾ ਰਿਹਾ ਹੈ ਨਾ, ਅਤੇ ਕਿੱਦਾਂ ਜੋ ਨਹੀਂ ਚਾਹੀਦਾ ਵੇਸਟ ਹੋ ਜਾਂਦਾ ਉਹਨੂੰ ਕਿੱਦਾਂ ਬਾਹਰ ਕੱਢ ਰਿਹਾ ਮਾਲਕ, ਅਤੇ ਕਿੱਦਾਂ ਮਾਲਕ ਸਾਡਾ ਖੂਨ ਹਰ ਇੱਕ ਨਾੜੀ ਜੋ 3.5 ਕਰੋੜ ਨਾੜੀ ਦੱਸਦੇ ਨੇ, ਉਹਨਾਂ ਵਿੱਚ ਕਿੱਦਾਂ ਮਾਲਕ ਬਲੱਡ ਪਹੁੰਚਾ ਰਿਹਾ ਅਤੇ ਕਿੱਦਾਂ ਮਾਲਕ ਦਿਲ ਨੂੰ ਸਪਲਾਈ ਕਰਾ ਰਿਹਾ ਨਾ ਬਲੱਡ ਦੀ। ਅਤੇ ਕਿੰਨੀ ਸੋਹਣੀ ਕ੍ਰੀਏਟੀਵਿਟੀ ਹੈ ਮਾਲਕ ਦੀ, ਹੈ ਨਾ। ਮਾਲਕ ਬੜਾ ਬੇਅੰਤ ਆ ਵਾਹਿਗੁਰੂ ਜੀ, ਸਾਡਾ ਹਾਰਟ ਨੂੰ ਪੰਪ ਕਰ ਰਿਹਾ ਮਾਲਕ ਕਰ ਰਿਹਾ। ਸਾਡੇ ਕਿਡਨੀਆਂ ਜਿਹੜੀਆਂ ਬਲੱਡ ਸਾਫ਼ ਕਰ ਰਹੀਆਂ ਨੇ, ਸਰੀਰ ਨੂੰ ਦੇ ਰਹੀਆਂ ਨੇ, ਉਹ ਵੀ ਮਾਲਕ ਕਰ ਰਿਹਾ। ਇਹ ਕਰੋੜਾਂ ਦੇ ਕਰੋੜਾਂ ਅਰਬਾਂ ਦਾ ਜਿਹਨਾਂ ਦਾ ਕੋਈ ਮੁੱਲ ਹੀ ਨਹੀਂ ਵਾਹਿਗੁਰੂ ਜੀ, ਉਹ ਕਰਤਾ ਪੁਰਖ ਹੀ ਸਾਡੇ ਸਰੀਰ ਦੀ ਸੰਭਾਲ ਕਰੀ ਜਾ ਰਿਹਾ। ਦੇਖੋ ਸਾਨੂੰ ਸਰੀਰ ਦੇ ਕੇ ਵੀ ਸਾਡੀ ਸੰਭਾਲ ਕਰ ਰਿਹਾ, ਸਾਨੂੰ ਸਵਾਸ ਦੇ ਕੇ ਵਾਹਿਗੁਰੂ ਜੀ ਰੱਖ ਰਹੇ ਨੇ, ਹੈ ਨਾ। ਕੀ ਮਾਲਕ ਦੀ ਅਪਾਰ ਕਿਰਪਾ ਸਾਡੇ 'ਤੇ। ਕਰਤੇ ਦੀ ਵਾਹਿਗੁਰੂ ਜੀ ਅਸੀਂ ਕਿੰਨੀ ਕੁ ਵਡਿਆਈ ਮਾਲਕ ਦੀ ਕਰੀਏ ਉਨੀ ਥੋੜ੍ਹੀ ਆ, ਕਿਉਂਕਿ ਕਰਤਾ ਪੁਰਖ ਵਾਹਿਗੁਰੂ ਜੀ ਉਸ ਵਰਗਾ ਕੋਈ ਨਹੀਂ। ਉਹ ਵਾਹਿਗੁਰੂ ਆ, ਬੜਾ ਬੇਅੰਤ ਅਤੇ ਬੜਾ ਵਿਸ਼ਾਲ ਆ ਕਰਤਾ ਪੁਰਖ, ਜਿਸ ਨੇ ਸਾਰੀ ਦੁਨੀਆ ਸਾਜੀ ਆ, ਅਤੇ ਉਸ ਵਰਗਾ ਵਾਹਿਗੁਰੂ ਜੀ ਰਚਣ ਵਾਲਾ ਕੋਈ ਨਹੀਂ ਹੈਗਾ, ਜੋ ਸਭ ਵਿੱਚ ਵਿਆਪਕ ਆ। ਪੁਰਖ ਦਾ ਮਤਲਬ ਆ ਵਾਹਿਗੁਰੂ ਜੀ ਸਭ ਜਗ੍ਹਾ ਵਿਆਪਕ ਹੀ ਆ, ਉਸ ਤੋਂ ਬਿਨਾਂ ਹੈ ਵੀ ਕੁਝ ਨਹੀਂ। ਉਹ ਘੜ ਘੜ ਕੇ ਹਰ ਇੱਕ ਚੀਜ਼, ਹਰ ਇੱਕ ਸਾਨੂੰ ਸਭ ਤੋਂ ਵੱਡਾ ਕਰਤ ਤਾਂ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਗਏ ਨੇ। ਉਹ ਉਸ ਕਰਤੇ ਦੀ ਗੱਲ ਹੋ ਰਹੀ ਹੈ ਮਾਲਕ ਦੀ। ਉਸ ਕਰਤੇ ਵਰਗੇ ਵਾਹਿਗੁਰੂ ਜੀ ਬਣ ਜਾਈਏ, ਬਣ ਜਾਈਏ ਕੀ ਵਾਹਿਗੁਰੂ ਦੇ ਗੁਣ ਹੀ ਆ ਜਾਣ ਸਾਡੇ 'ਚ, ਫੇਰ ਹੀ ਸਾਡਾ ਪਾਰ ਉਧਾਰਾ ਹੋਣਾ। ਨਿਰਭਉ ਵਾਹਿਗੁਰੂ ਜੀ, ਉਸਨੂੰ ਕੋਈ ਵਾਹਿਗੁਰੂ ਜੀ ਕਿਸੇ ਨਾਲ ਨਿਰਭਉ ਆ ਉਹ, ਕੋਈ ਕਿਸੇ ਨਾਲ ਉਸਨੂੰ ਡਰ ਨਹੀਂ ਕਿਸੇ ਤੋਂ। ਜੋ ਉਹਨੇ ਕਰਨਾ ਉਹ ਕਿਸੇ ਤੋਂ ਪੁੱਛ ਕੇ, ਕਿਸੇ ਤੋਂ ਸਲਾਹ ਲੈ ਕੇ ਨਹੀਂ ਕਰਦਾ।
ਉਹਨੇ ਕਰ ਦੇਣਾ ਜਿਵੇਂ ਉਸਨੂੰ ਚੰਗਾ ਲੱਗਦਾ। ਅਸੀਂ ਤਾਂ ਹੀ ਕਹਿੰਦੇ ਹਾਂ ਵੀ ਅਸੀਂ ਹੁਕਮ ਵਿੱਚ, ਗੁਰੂ ਸਾਹਿਬ ਜੀ ਦੇ ਹੁਕਮ ਵਿੱਚ ਹੀ ਆ ਜਾਈਏ ਨਾ, ਫੇਰ ਹੀ ਸਾਡਾ ਪਾਰ ਉਤਾਰਾ ਹੋਣਾ। ਵਾਹਿਗੁਰੂ ਜੀ ਜਿਵੇਂ ਅਸੀਂ ਮੌਤ ਤੋਂ ਡਰਦੇ ਹਾਂ ਨਾ, ਉਸਨੂੰ ਵਾਹਿਗੁਰੂ ਜੀ ਮੌਤ ਦਾ ਵੀ ਕੋਈ ਡਰ ਨਹੀਂ, ਕਿਉਂਕਿ ਕਰਤਾ ਉਹ ਆ। ਅਤੇ ਜਿੱਦਾਂ ਆਪਾਂ ਲਾ ਲਈਏ ਆਮ, ਜਿੱਦਾਂ ਅਸੀਂ ਜੀ ਰਹੇ ਹਾਂ ਨਾ, ਸਾਨੂੰ ਫਿਰ ਵੀ ਕੋਈ ਨਾ ਕੋਈ ਡਰ ਆ, ਕੋਈ ਸਰਕਾਰਾਂ ਦਾ, ਕੋਈ ਪੁਲਿਸ ਦਾ, ਕੋਈ ਹੋਰ ਹੈ ਨਾ। ਦੁਨਿਆਵੀ ਢੰਗ ਦੇ ਨਾਲ ਆਪਾਂ ਸੋਚੀਏ, ਡਰ ਸਾਨੂੰ ਬਹੁਤ ਆ, ਹਰ ਚੀਜ਼ ਦਾ ਡਰ ਆ। ਸਾਡਾ ਨਫਾ ਨਾ ਹੋ ਜਾਵੇ, ਸਾਨੂੰ ਨੁਕਸਾਨ ਨਾ ਹੋ ਜਾਵੇ। ਜਿਵੇਂ ਸਾਡੇ ਪਰਿਵਾਰ ਵਿੱਚ ਹੀ ਲਾ ਲਈਏ ਅਸੀਂ ਵੀ, ਬਖਸ਼ ਦੇ ਵਾਹਿਗੁਰੂ, ਜਿਵੇਂ ਪਰਿਵਾਰ ਵਿੱਚੋਂ ਸਾਨੂੰ ਕਿਸੇ ਸਾਡੇ ਜਿਹਦੇ ਨਾਲ ਸਾਡਾ ਮੋਹ ਹੁੰਦਾ, ਪਰਿਵਾਰ ਨਾਲ ਹੀ ਮੋਹ, ਅਸੀਂ ਮੋਹ ਨਾਲ ਜੁੜੇ ਹਾਂ ਵਾਹਿਗੁਰੂ। ਜਦੋਂ ਵੀ ਉਹ ਚਲੇ ਨਾ ਜਾਵੇ ਕੋਈ ਦੁਨੀਆ ਛੱਡ ਕੇ, ਹੈ ਨਾ, ਕੋਈ ਦੁੱਖ ਤਕਲੀਫ ਆ ਜਾਂਦਾ, ਫਿਰ ਵੀ ਅਸੀਂ ਡਰਦੇ ਹਾਂ। ਮਤਲਬ ਸਾਡਾ ਅਸੀਂ ਕੀ ਆ, ਡਰ ਦੇ ਵਿੱਚ ਆ। ਪਰ ਵਾਹਿਗੁਰੂ ਸ਼੍ਰੀ ਅਕਾਲ ਪੁਰਖ ਵਾਹਿਗੁਰੂ ਜੀ ਡਰ ਤੋਂ ਰਹਿਤ ਨੇ, ਨਿਰਭਉ ਨੇ, ਉਹ ਨਿਰਵੈਰ। ਉਹਨਾਂ ਨੂੰ ਵਾਹਿਗੁਰੂ ਜੀ ਕਿਸੇ ਨਾਲ ਕੋਈ ਵੈਰ ਨਹੀਂ, ਚਾਹੇ ਕੋਈ ਉਹਨਾਂ ਨੂੰ ਯਾਦ ਕਰੇ, ਸਿਮਰਨ ਕਰੇ ਜਾਂ ਨਾ ਕਰੇ। ਸੋ ਮਾਲਕ ਨੇ ਵਾਹਿਗੁਰੂ ਜੀ ਸਵਾਸ ਦੇਣੇ ਹੀ ਦੇਣੇ ਨੇ, ਦੇਣੇ ਹੀ ਦੇਣੇ ਨੇ, ਰਿਜ਼ਕ ਦੇਣਾ ਹੀ ਦੇਣਾ। ਕਦੇ ਆਪਾਂ ਸੁਣਿਆ ਵੀ ਕੋਈ ਗਰੀਬ ਆ ਜਾਂ ਅਮੀਰ ਆ ਵੀ ਉਹਨੂੰ ਸਾਹ ਨਹੀਂ ਦਿੱਤੇ? ਉਹ ਤਾਂ ਚਲੋ ਜਿਹੜਾ ਉਹਦਾ ਅੰਤ ਸਮਾਂ ਉਹ ਤਾਂ ਚਲੋ ਹੈ ਹੀ। ਉਹ ਸਾਸ ਵੀ ਦੇਖ ਲਓ ਉਹਨੂੰ, ਦੇਖ ਲਓ ਵਾਹਿਗੁਰੂ ਸਾਸ ਵੀ ਉਹਨੂੰ ਦੇ ਕੇ ਰੱਖ ਰਹੇ ਨੇ, ਹੈ ਨਾ। ਮਤਲਬ ਉਸ ਵਾਹਿਗੁਰੂ ਨੂੰ ਕਿਸੇ ਨਾਲ ਕੋਈ ਵਾਹਿਗੁਰੂ ਜੀ ਵੈਰ ਨਹੀਂ ਹੈਗਾ। ਕੀ ਕਿਸੇ ਨੂੰ ਕਿਵੇਂ ਉਹਨੇ ਰੱਖਣਾ, ਹੈ ਨਾ। ਹਰ ਇੱਕ ਵਿੱਚ ਮਾਲਕ ਦਾ ਪ੍ਰੇਮ ਹੀ ਹੈ ਵਾਹਿਗੁਰੂ ਜੀ, ਉਹ ਨਿਰਵੈਰ ਆ, ਕੋਈ ਵੈਰ ਨਹੀਂ ਕਿਸੇ ਨਾਲ ਵੀ। ਕੋਈ ਚਾਹੇ ਇੱਥੇ ਹਿਟਲਰ ਵਰਗੇ ਵੀ ਆ ਕੇ ਤੁਰ ਗਏ ਨੇ ਨਾ, ਮਾਲਕ ਨੇ ਉਹਨਾਂ ਨੂੰ ਵੀ ਸਵਾਸ ਦੇ ਕੇ ਰੱਖਿਆ। ਜੋ ਵੀ ਸਮੇਂ ਦੇ ਅਨੁਸਾਰ ਆ ਨਾ ਇੱਥੇ ਜ਼ਾਲਮ ਆਏ ਨੇ, ਜਿਵੇਂ ਬਜੀਦੇ ਖਾਂ ਵਰਗੇ ਹੈ ਨਾ, ਸੂਬੇ ਵਰਗੇ, ਸੱਚਾਨੰਦ ਵਰਗੇ ਹੈ ਨਾ, ਉਹਨਾਂ ਨੂੰ ਵੀ ਮਾਲਕ ਨੇ ਦੇਖੋ ਸਵਾਸ ਦੇ ਕੇ ਰੱਖਿਆ ਹੋਇਆ ਸੀ। ਉਸਨੂੰ ਕਿਸੇ ਦਾ ਕੋਈ ਵੈਰ ਨਹੀਂ ਹੈਗਾ। ਉਹ ਮਾਲਕ ਬੜਾ ਦਿਆਲੂ, ਐਵੇਂ ਨਹੀਂ ਆਪਾਂ ਕਹਿੰਦੇ ਉਸਨੂੰ, ਦਿਆਲੂ ਵੀ ਹੈ, ਕਿਰਪਾਲੂ ਵੀ ਹੈ ਮਾਲਕ, ਬੜਾ ਬੇਅੰਤ ਗੁਣਾਂ ਵਾਲਾ ਮਾਲਕ ਹੈ ਸਾਡਾ, ਨਿਰਵੈਰ ਅਕਾਲ ਵਾਹਿਗੁਰੂ ਜੀ। ਅਕਾਲ ਉਸ ਸਮੇਂ ਤੋਂ ਰਹਿਤ ਆ, ਉਸਨੂੰ ਨਾ ਤਾਂ ਵਾਹਿਗੁਰੂ ਜੀ ਭੂਤਕਾਲ, ਨਾ ਭਵਿੱਖ ਕਾਲ, ਨਾ ਵਰਤਮਾਨ ਕਾਲ, ਉਹ ਹਰ ਕਾਲ ਦੇ ਵਿੱਚ ਰਮਿਆ ਹੋਇਆ ਵਾਹਿਗੁਰੂ ਆ। ਤੇ ਕਾਲ ਤੋਂ ਰਹਿਤ ਵੀ ਆ, ਉਹ ਸਮੇਂ ਵਿੱਚ ਵੀ ਨਹੀਂ ਆਉਂਦਾ, ਸਮੇਂ ਦੇ ਵਿੱਚ ਵੀ ਹੈ ਤੇ ਸਮੇਂ ਤੋਂ ਬਾਹਰ ਵੀ ਆ, ਹਰ ਜਗ੍ਹਾ ਮਾਲਕ ਵੀ ਆ ਤੇ ਇਹਨਾਂ ਤੋਂ ਉਹ ਵਿੱਚ ਵਿਚਰ ਕੇ ਵੀ ਬਾਹਰ ਹੋ ਗਿਆ। ਉਹ ਅਕਾਲ ਪੁਰਖ ਵਾਹਿਗੁਰੂ ਆ। ਸਮੇਂ ਦਾ ਕੋਈ ਪ੍ਰਭਾਵ ਨਹੀਂ ਉਸਨੂੰ, ਕੋਈ ਚੀਜ਼ ਦਾ ਪ੍ਰਭਾਵ ਨਹੀਂ ਉਸ ਵਾਹਿਗੁਰੂ ਨੂੰ। ਅਜੂਨੀ ਅਕਾਲ ਮੂਰਤ, ਉਹਦੀ ਹੋਂਦ, ਉਹਦੀ ਆਪਣੀ ਕੋਈ ਹੋਂਦ ਨਹੀਂ ਵਾਹਿਗੁਰੂ ਜੀ। ਉਹ ਜਾਪ ਸਾਹਿਬ ਬਾਣੀ ਦੇ ਵਿੱਚ ਆਪਾਂ ਸਮਝਦੇ ਹਾਂ ਮਾਲਕ ਨੂੰ। ਸ਼੍ਰੀ ਵਾਕ ਪਾਤਸ਼ਾਹ ਦਸਵੀਂ ਛਪੈ ਛੰਦ। ਚੱਕਰ ਚਿਹਨ ਔਰ ਵਰਨ ਜਾਤ ਅਰ ਪਾਤ ਨਹੀਂ ਜਨ, ਰੂਪ ਰੰਗ ਔਰ ਰੇਖ ਪੇਖ ਕੋ ਕਹਿ ਨਾ ਸਕਤ ਕਹਿ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕੀਜੈ, ਕੋਟ ਇੰਦਰ ਇੰਦਰਾਣ ਸ਼ਾਹੋ ਸ਼ਾਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤਰਨ ਕਹਿਤ, ਤਵੈ ਸਰਮ ਨਾਮ ਕਥੈ ਕਵਨ ਕਰਮ ਨਾ ਬਨ ਸੁਮਤ। ਉਹ ਵਾਹਿਗੁਰੂ ਕਾਲ ਰਹਿਤ ਆ ਵਾਹਿਗੁਰੂ ਜੀ, ਕਾਲ ਮੂਰਤ, ਉਹਦੀ ਹੋਂਦ ਵੀ ਹੈਗੀ ਆ, ਹੋਂਦ ਹੈ ਵੀ ਨਹੀਂ। ਅਜੂਨੀ, ਉਹ ਵਾਹਿਗੁਰੂ ਜੀ ਜੂਨਾਂ ਵਿੱਚ ਨਹੀਂ ਆਉਂਦਾ, ਉਹ ਸਾਡੇ ਵਾਂਗੂ ਕੋਈ ਜੂਨਾਂ 'ਚ ਨਹੀਂ ਆਉਂਦਾ, ਨਾ ਉਹ ਕੋਈ ਬਨਸਪਤੀ ਦੇ ਰੂਪ ਵਿੱਚ ਵੀ ਆ। ਦੇਖੋ ਮਾਲਕ ਵਿਚਰ ਵੀ ਰਿਹਾ ਤੇ ਹੈ ਵੀ ਨਹੀਂ, ਅਜੂਨੀ ਆ, ਜੂਨਾਂ ਵਿੱਚ ਨਹੀਂ ਆਉਂਦਾ। ਮਤਲਬ ਉਸਨੂੰ ਇੱਕ ਆਪਾਂ ਸਮਝੀਏ ਵੀ ਜਿਵੇਂ ਵਾਹਿਗੁਰੂ ਜੀ, ਜਿਵੇਂ ਆਪਾਂ ਗਰਭ ਤੋਂ ਪੈਦਾ ਹੋਏ ਆ ਨਾ ਸਾਰੇ, ਜਿੰਨੇ ਵੀ ਆਪਾਂ ਤਾਤਾਂ, ਉਹ ਮਾਲਕ ਵਾਹਿਗੁਰੂ ਜੀ ਕੋਈ ਗਰਭ ਤੋਂ ਨਹੀਂ ਆਏ, ਆਪਣੇ ਆਪ ਹੀ ਮਾਲਕ ਪ੍ਰਕਾਸ਼ਵਾਨ ਆਪ ਹੋਏ ਨੇ, ਹੈ ਨਾ। ਮਾਲਕ ਹੀ ਆਪਣੇ ਆਪ ਤੋਂ ਬਣੇ ਨੇ ਉਹ, ਉਹਨਾਂ ਨੂੰ ਕੋਈ ਜੂਨ 'ਚ ਨਹੀਂ ਪਏ ਹੈਗੇ ਉਹ ਵਾਹਿਗੁਰੂ, ਜੂਨ ਤੋਂ ਰਹਿਤ ਸੀ ਵਾਹਿਗੁਰੂ ਜੀ। ਸੈਭੰ ਸਵੈ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਸਾਡੇ ਜਿਹੜੇ ਪਰਮਾਤਮਾ ਵਾਹਿਗੁਰੂ ਜੀ ਨੇ, ਉਹ ਵਾਹਿਗੁਰੂ ਜੀ ਆਪਣੇ ਆਪ ਪ੍ਰਕਾਸ਼, ਸਵੈ ਪ੍ਰਕਾਸ਼ ਉਹਨਾਂ ਦਾ, ਸਵੈ ਪ੍ਰਕਾਸ਼ ਨੇ ਉਹ ਵਾਹਿਗੁਰੂ ਜੀ। ਸੈਭੰ ਗੁਰ ਪ੍ਰਸਾਦ। ਤੇ ਜਿਹੜਾ ਇੱਕ ਓੰਕਾਰ, ਦੇਖੋ ਬਾਣੀ ਨਾ ਆਪਾਂ ਨੂੰ ਫਿਰ ਦੇਖੋ ਇੱਕ ਇਹ ਸਰਕਲ ਚੱਲ ਰਿਹਾ ਨਾ ਵਾਹਿਗੁਰੂ ਜੀ, ਇਹ ਸਰਕਲ ਦੇ ਵਿੱਚ ਹੀ ਸਾਰਾ ਸਿਸਟਮ ਚੱਲ ਰਿਹਾ। ਇੱਕ ਓੰਕਾਰ ਦੀ ਵਿਚਾਰ ਹੀ ਵਾਹਿਗੁਰੂ ਜੀ, ਦੇਖੋ ਆਪਾਂ ਸਤਿਗੁਰ ਪ੍ਰਸਾਦ ਦੀ ਵਿਚਾਰ ਹੀ ਇੱਕ ਓੰਕਾਰ ਆ। ਕਿਉਂਕਿ ਦੇਖੋ ਇੱਕ ਓੰਕਾਰ ਮਾਲਕ ਕਿਵੇਂ ਮਿਲਣਾ, ਇੱਕ ਵਾਹਿਗੁਰੂ ਆ ਨਾ, ਉਹ ਕਿੱਦਾਂ ਮਿਲਣਾ? ਸਤਿਗੁਰ ਪ੍ਰਸਾਦ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੀ ਤਾਂ ਮਿਲਣਾ ਹੈ।
ਜਦੋਂ ਸਾਨੂੰ ਗੁਰੂ ਸਾਹਿਬ ਦੀ ਕਿਰਪਾ ਹੋਊਗੀ ਉਦੋਂ ਹੀ ਅਸੀਂ ਇੱਕ ਓੰਕਾਰ ਨੂੰ ਮਿਲ ਸਕਦੇ ਹਾਂ, ਅਦਰਵਾਈਜ਼ ਵਾਹਿਗੁਰੂ ਮੁਸ਼ਕਲ ਆ। ਸੋ ਮਾਲਕ ਕਿਰਪਾ ਕਰੇ ਹੈ ਨਾ, ਸਾਨੂੰ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀ ਸਮਝ ਆ ਜਾਵੇ ਕਿ ਮਾਲਕ ਸਾਨੂੰ ਕੀ ਇਸ਼ਾਰਾ ਕਰ ਰਹੇ ਨੇ, ਕੀ ਸਮਝਾ ਰਹੇ ਨੇ, ਹੈ ਨਾ। ਬਾਕੀ ਵਾਹਿਗੁਰੂ ਜੀ ਸਤਿਗੁਰ ਪ੍ਰਸਾਦ, ਗੁਰ ਪ੍ਰਸਾਦ, ਗੁਰ ਪ੍ਰਸਾਦ ਜਪ, ਅੱਗੇ ਜਪ ਬਾਣੀ ਦਾ ਨਾਮ ਹੈ, ਜੋ ਬਾਣੀ ਹੈ ਇਹ ਇੱਥੋਂ ਸ਼ੁਰੂ ਹੁੰਦੀ ਆ। ਸੋ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਵਾਹਿਗੁਰੂ ਜੀ ਇਹ ਆਪਣਾ ਮੂਲ ਮੰਤਰ ਜੀ ਦੀ ਵਿਚਾਰ ਹੈ, ਮੂਲ ਮੰਤਰ ਬਾਣੀ ਹੈ ਇਹ, ਜੋ ਮਾਲਕ ਨੇ ਸਾਨੂੰ ਦੋ ਮੰਤਰ ਦਿੱਤੇ ਨੇ ਵਾਹਿਗੁਰੂ, ਗੁਰਮੰਤਰ ਤੇ ਮੂਲ ਮੰਤਰ। ਗੁਰਮੰਤਰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਨਾ, ਵਾਹਿਗੁਰੂ ਗੁਰਮੰਤਰ ਆ, ਤੇ ਮੂਲ ਮੰਤਰ ਸਾਡਾ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਜਪ ਤੱਕ, ਗੁਰਪ੍ਰਸਾਦ ਤੱਕ ਮੂਲ ਮੰਤਰ। ਅੱਗੇ ਬਾਣੀ ਦਾ ਮਹਾਰਾਜ ਨੇ ਜਪ ਨਾਮ ਦੱਸਿਆ ਕਿ ਅੱਗੇ ਜਪ ਬਾਣੀ ਸ਼ੁਰੂ ਹੁੰਦੀ ਆ। ਤੇ ਵਾਹਿਗੁਰੂ ਜੀ ਇੱਕ ਚੀਜ਼ ਹੋਰ ਆਪਾਂ ਨੂੰ ਇੱਥੇ ਸਮਝਣੀ ਚਾਹੀਦੀ ਆ। ਮਾਲਕ ਨੇ ਸਾਨੂੰ ਸਮਝਾਇਆ ਵੀ ਜਿਹੜੀ ਜਪ ਬਾਣੀ ਆ, ਜਿਹਨੂੰ ਅਸੀਂ ਪਿਆਰ ਸਤਿਕਾਰ ਨਾਲ ਜਪਜੀ ਸਾਹਿਬ ਕਹਿ ਦਿੰਦੇ ਆ, ਸੋ ਉਹ ਮਾਲਕ ਨੇ ਕਿਰਪਾ ਕਰਕੇ ਸਮਝਾਇਆ ਵੀ ਇਸ ਵਿੱਚ ਦੋ ਸ਼ਲੋਕ ਨੇ ਵਾਹਿਗੁਰੂ ਜੀ। ਆਪਾਂ ਵੈਸੇ ਸ਼ਲੋਕ ਬਹੁਤ ਤੇ ਜ਼ਿਆਦਾਤਰ ਹੈ ਨਾ ਮੇਰੇ ਵਰਗਿਆਂ ਨੂੰ ਇਹੀ ਸਮਝ ਆਇਆ ਸੀ ਕਿ ਇੱਕੋ ਹੀ ਸ਼ਲੋਕ ਆ ਜੋ ਲਾਸਟ 'ਤੇ ਆਉਂਦਾ, ਪਵਨ ਗੁਰੂ ਪਾਣੀ ਪਿਤਾ ਨਾ। ਸੋ ਮਾਲਕ ਨੇ ਆਪਾਂ ਨੂੰ ਇੱਥੇ ਦੇਖੋ ਜਪ ਤੋਂ ਬਾਅਦ ਸ਼ਲੋਕ ਸ਼ੁਰੂ ਹੁੰਦਾ ਹੈ ਵਾਹਿਗੁਰੂ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਵਾਹਿਗੁਰੂ ਜੀ ਸ਼ਲੋਕ ਆ, ਇਹ ਪਹਿਲੀ ਪੌੜੀ ਨਹੀਂ ਹੈਗੀ। ਆਪਾਂ ਵਾਹਿਗੁਰੂ ਜੀ ਦੇਖਦੇ ਹਾਂ ਕਈ ਵਾਰ ਆਪਾਂ ਕਹਿੰਦੇ ਵੀ ਪਹਿਲੀ ਪੌੜੀ ਦਾ ਪਾਠ ਸੁਣਾ ਦੇ ਨਾ, ਬੱਚਿਆਂ ਨੂੰ ਵੀ ਕਹਿ ਦਿੰਦੇ ਹਾਂ ਜਾਂ ਉੱਦਾਂ ਆਪਾਂ ਵੀ। ਸੋ ਪਹਿਲੀ ਪੌੜੀ ਤਾਂ ਵਾਹਿਗੁਰੂ ਜੀ ਸ਼ੁਰੂ ਹੁੰਦੀ ਹੈ ਇੱਥੋਂ, ਨਾਨਕ ਹੋਸੀ ਭੀ ਸੱਚ ਤੋਂ ਬਾਅਦ ਸ਼ੁਰੂ ਹੁੰਦੀ ਆ, ਸੋਚੈ ਸੋਚ ਨਾ ਹੋਵੀ ਤੋਂ ਸ਼ੁਰੂ ਹੁੰਦੀ ਹੈ ਵਾਹਿਗੁਰੂ ਜੀ ਪਹਿਲੀ ਪੌੜੀ। ਇਹ ਸ਼ਲੋਕ ਹੈਗਾ ਵਾਹਿਗੁਰੂ ਜੀ ਇਸ ਤੋਂ ਬਾਅਦ। ਸੋ ਕੋਈ ਨਹੀਂ, ਮਾਲਕ ਆਪਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਵਿਚਾਰਾਂਗੇ ਬਾਣੀ ਨੂੰ ਨਾ, ਕਿਉਂਕਿ ਫਿਰ ਜ਼ਿਆਦਾ ਹੈ ਨਾ, ਜ਼ਿਆਦਾ ਸਮਝਾਂਗੇ, ਜ਼ਿਆਦਾ ਕਰਾਂਗੇ, ਫਿਰ ਉਹ ਸਮਝ ਬਹੁਤ ਘੱਟ ਆਉਂਦਾ। ਥੋੜ੍ਹਾ ਥੋੜ੍ਹਾ ਕਰਕੇ ਮਾਲਕ ਦੀ ਬਾਣੀ ਮਾਲਕ ਕਿਰਪਾ ਕਰਨ ਵਿਚਾਰੀ ਜਾਣ, ਸਾਡੇ ਤੋਂ ਵਿਚਾਰ ਲੈਣ, ਕਿਉਂਕਿ ਸਾਡੀ ਵਾਹਿਗੁਰੂ ਜੀ ਸਮਝ ਹੈ ਨਹੀਂ, ਤੁੱਛ ਬੁੱਧੀ ਹੈ ਸਾਡੀ, ਬਿਲਕੁਲ ਹੀ ਛੋਟੀ ਮੱਤ ਦੇ ਹਾਂ ਅਸੀਂ।
ਮਾਲਕ ਕਿਰਪਾ ਕਰਨ, ਸਾਨੂੰ ਸਮਝਾਉਣ, ਆਪ ਹੀ ਵਿੱਚ ਸੋਚ ਮੰਡਲ ਦੇ ਵਿੱਚ ਆ ਕੇ ਆਪ ਹੀ ਵਿਚਾਰ ਕਰਵਾ ਲੈਣ। ਕਲਯੁਗੀ ਜੀਵ ਆਂ ਅਸੀਂ, ਇਹਨਾਂ ਤੋਂ ਉੱਤੇ ਉੱਠ ਕੇ ਬਾਣੀ ਚੌਥੇ ਪਦ ਦੀ ਵਿਚਾਰ ਆ ਮਾਲਕ ਦੀ, ਮਾਲਕ ਆਪ ਹੀ ਕਰਵਾ ਲੈਣ। ਸਾਨੂੰ ਸਮਝ ਹੈ ਨਹੀਂ ਵਾਹਿਗੁਰੂ, ਅਸੀਂ ਤ੍ਰੈ ਗੁਣੀ ਜੀਵ ਆਂ, ਸਾਨੂੰ ਸਮਝਾਵੋ ਹੈ ਨਾ, ਜੋ ਅਸੀਂ ਸਮਝ ਸਕੀਏ। ਬਾਕੀ ਵਾਹਿਗੁਰੂ ਜੀ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਮਾਫੀ ਗੁਰੂ ਸਾਹਿਬ ਤੇ ਮਾਲਕ ਦੀ ਸੰਗਤ ਬਖਸ਼ਣ ਯੋਗ ਆ ਜੀ, ਬਖਸ਼ ਲਿਓ ਜੀ। ਆਪ ਜੀ ਦੀ ਕਿਰਪਾ ਸਦਕਾ ਹੀ ਵਾਹਿਗੁਰੂ ਜੀ ਇਹ ਵਿਚਾਰ ਸ਼ੁਰੂ ਹੋਈ ਆ ਤੇ ਆਪ ਹੀ ਕਿਰਪਾ ਕਰਿਓ, ਇਸ ਨੂੰ ਸੰਪੂਰਨ ਕਰਵਾ ਲਿਓ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।